ਆ ਭਰਾਵਾ ਤੁਸੀਂ ਇੱਕ ਲੁਧਿਆਣਾ ਪੁਲਿਸ ਦੇ ਐਸ ਐਚਓ ਦੀ ਵੀਡੀਓ ਤਾਂ ਵੇਖੀ ਹੋਣੀ ਆ ਲੁਧਿਆਣੇ ਥਾਣੇ ਦੀ ਉਹ মিডিਆ ਵਾਲੇ ਦੱਸ ਰਹੇ ਆ ਕਿ ਲੁਧਿਆਣੇ ਦੀ ਆ ਉਹ ਜਿਹੜਾ ਕਹ ਲੋ ਇੱਕ ਬੀਬੀ ਆ ਸਮਾਜ ਸੇਵੀ ਜਿਹਦੇ ਤੇ ਕਾਫੀ ਦਬਕੇ ਠੋਕੀ ਜਾਂਦਾ ਐਸ ਐਚਓ ਬਾਹਰ ਕੱਢੋ ਤੈਨੂੰ ਮੈਂ ਜਵਾਬ ਦੇ ਹੀ ਨਹੀਂ ਹੈਗਾ ਜਵਾਬ ਦੇ ਜੇਕਰ ਜਿਹੜੇ ਪੁਲਸਾ ਜਿਹੜੇ ਅਫਸਰ ਆ ਜੇਕਰ ਲੋਕਾਂ ਨੂੰ ਜਵਾਬ ਦੇ ਹੀ ਨਹੀਂ ਤਾਂ ਫਿਰ ਇਹ ਜਵਾਬ ਦੇ ਹੀ ਹੈ ਕਿਨੂੰ ਆ ਸਭ ਤੋਂ ਵੱਡੀ ਗੱਲ ਇਹ ਆਉਂਦੀ ਆ ਕਿ ਜਿਹੜੀ ਪੁਲਸਾ ਉਹ ਜਿਹੜਾ ਕੱਲ੍ਹ ਉਹ ਜਿੰਨਾ ਮੰਤਰੀਆਂ ਦੇ ਕਹਿਣਿਆਂ ਤੇ ਚਲਦੇ ਆ ਤੁਸੀਂ ਕਦੇ ਭਗਵੰਤ ਮਾਨ ਆ ਗਿਆ ਉੱਥੇ ਜਿਵੇਂ 1 ਨਵੰਬਰ ਨੂੰ ਜਦੋਂ ਗਏ ਸੀ ਤਾਂ ਭਗਵੰਤ ਮਾਨ ਤੇ ਹਜ਼ਾਰਾਂ ਜਾ ਕੇ ਪੁਲਿਸ ਖੜ ਗਈ ਸੀ ਉਹ ਸਾਡਾ ਚੁਣਿਆ ਹੋਇਆ ਇੱਕ ਨੌਕਰ ਤੇ ਤੁਸੀਂ ਸਾਡੇ ਨੌਕਰਾਂ ਦੇ گا ਚੁਣੇ ਹੋਏ ਵਿਅਕਤੀਆਂ ਜੇਕਰ ਲੋਕ ਟੈਕਸ ਭਰਦੇ ਆ ਤਾਂ ਤਾਂ ਤੁਹਾਡੇ ਕੋਲ ਜਿਹੜੀ ਤਨਖਾਹ ਤੁਹਾਡੇ ਕੋਲ ਪਹੁੰਚਦੀ ਆ ਤੇ ਨਹੀਂ ਇਹ ਤਨਖਾਹ ਤੁਹਾਡੇ ਕੋਲ ਪਹੁੰਚੇ ਨਾ ਔਰ ਲੋਕ ਵੀ ਟੈਕਸ ਤਾਂ ਦਿੰਦੇ ਆ ਤਾਂ ਕਿ ਅਸੀਂ ਘਰਾਂ ਦੇ ਵਿੱਚ ਆਰਾਮ ਦੇ ਨਾਲ ਸੌ ਸਕੀਏ ਸਾਡੇ ਦੇ ਕੋਈ ਆ ਕੇ ਗੁੰਡਾ ਰਾਜ ਨਾ ਕਰ ਸਕੇ ਜਿਹੜੇ ਇਹ ਦਬਕੇ ਆ ਇਹ ਚਿੱਟਾ ਵੇਚਣ ਵਾਲਿਆਂ ਤੇ ਦਬਕੇ ਨਹੀਂ ਚੱਲਦੇ ਜਿਹੜੇ ਇਹ ਦਬਕੇ ਆ ਇਹ ਗੁੰਡਾ ਗਿਰਿਆਂ ਵਾਲਿਆਂ ਤੇ ਦਬਕੇ ਨਹੀਂ ਚੱਲਦੇ ਪਰ ਜਿਹੜੇ ਲੋਕਾਂ ਦੀ ਗੱਲ ਕਰਦੇ ਆ ਲੋਕਾਂ ਦੇ ਇਨਸਾਫ ਦੀ ਗੱਲ ਕਰਦੇ ਆ ਉਹਨਾਂ ਨੂੰ ਦਬਕੇ ਪੈਂਦੇ ਆ ਮੈਂ ਭਗਵੰਤ ਮਾਨ ਨੂੰ ਬੁਖਾਰ ਰਿਆਂ ਵਾਹ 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 ਇੱਕ ਮਿੰਟ ਤੂੰ ਦੱਸ ਤੂੰ ਆਈ ਕਿੱਥੋਂ ਆ ਕੀ ਗੱਲ ਤੂੰ ਦੱਸ ਤੂੰ ਆਈ ਕਿੱਥੋਂ ਆ ਤੂੰ ਮਤਲਬ ਭਗਵਾਨ ਤਮਨ ਨੂੰ ਜਦੋਂ ਵਿਧਾਨ ਸਭਾ ਦੇ ਵਿੱਚ ਉਹਦੇ ਉੱਤੇਦਾਰ ਆ ਜਿਹੜੇ ਉਹਦੇ ਬਰੋਬਰ ਦੇ ਬੈਠੇਦੇ ਰਹੇ ਆ ਉਹਨਾਂ ਨੇ ਤੂੰ ਕਿਹਾ ਸੀ ਤੇ ਕਹਿ ਰਿਹਾ ਸੀ ਪਤਾ ਨਹੀਂ ਇੰਗਲਿਸ਼ ਕਹਿ ਕਹਦਾ ਤੂੰ ਤੂੰ ਕਹਿ ਰਿਹਾ ਯਾਰ ਤੂੰ ਕਹਿ ਰਿਹਾ ਸਾਡੀਆਂ ਧੀਆਂ ਪਣਾ ਦੀ ਇੱਜ਼ਤ ਨਹੀਂ ਗਈ ਇਹਨਾਂ ਨੂੰ ਤੂੰ ਕਿਹਾ ਜਾ ਰਿਹਾ ਹੁਣ ਇੱਕ ਲੇਡੀ ਕਨਸਟੇਬਲ ਨੂੰ ਬਾਹਰ ਕੱਢੂਗੀ ਜਾ ਕੇ ਹੋਰ ਸੁਣੋ ਬੋਦਰਾ 来。<left. S 2> <laughs> ਪੁਲਿਸ ਦੇ ਵੱਲੋਂ ਇੱਕ ਮਹਿਲਾ ਸਮਾਜ ਸੇਵੀ ਦੇ ਨਾਲ ਬਦਸਲੂਕੀ ਕੀਤੀ ਗਈ ਹੈ ਜਿਸ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਮਾਮਲਾ ਦਾਪਾਖ ਖਣੀ ਦਾ ਹੈ ਜਿੱਥੋਂ ਦੇ ਐਸਐਚਓ ਤੇ ਜਲੰਧਰ ਦੀ ਸਮਾਜ ਸੇਵੀ ਮਹਿਲਾ ਵਿਚਕਾਰ ਚੰਗੇ ਬਹਿਸਵਾਜੀ ਹੋਈ ਹੈ ਤੇ ਇਲਜ਼ਾਮ ਲੇ ਕੇ ਪੁਲਿਸ ਦੇ ਵੱਲੋਂ ਮਹਿਲਾ ਸਮਾਜ ਸੇਵੀ ਦੇ ਨਾਲ ਬਦਸਲੂਕੀ ਕੀਤੀ ਗਈ। ਮਾਮਲਾ 3 ਤੋਂ 4 ਸਾਲ ਦੀ ਬੱਚੀ ਦੇ ਨਾਲ ਦੁਸ਼ਕਰਮ ਤੇ ਕਤਲ ਦਾ ਹੈ। ਇਸ ਸੰਬੰਧੀ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਉਪਕ ਸਮਾਜ ਸੇਵੀ ਮਹਿਲਾ ਪਰਿਵਾਰ ਦੇ ਨਾਲ ਦਾਪਾਧਾਣੇ ਪਹੁੰਚੀ ਜਿੱਥੇ ਜਾਣਕਾਰੀ ਲੈਣ ਦੇ ਸਮੇਂ ਮਹਿਲਾ ਦੀ ਐਸਐਚਯੂ ਸਾਹਿਬ ਦੇ ਨਾਲ ਬਹਿਸਬਾਚੀ ਹੋ ਗਈ ਆ ਵੇਖੋ ਜਿਨ੍ਹਾਂ ਨੇ ਜ਼ਬਰ ਜਨਾਹ ਕੀਤੇ ਆ ਉਹਨਾਂ ਤੇ ਤਾਂ ਕੋਈ ਰੋਹ ਮਾਰ ਨਹੀਂ ਸਕਦਾ ਤੇ ਜਿਹੜਾ ਤੇ ਜਿਨ੍ਹਾਂ ਦੇ ਨਾਲ ਜਿਹੜੇ ਕਹਿ ਲੋ ਜਿਨ੍ਹਾਂ ਤੇ ਅਤਿਆਚਾਰ ਹੋਏ ਆ ਜੇਕਰ ਕੋਈ ਉਹਨਾਂ ਦੀ ਗੱਲ ਕਰਨ ਆਇਆ ਤੇ ਇੱਥੇ ਪੁਲਿਸ ਨੂੰ ਅੱਗੋਂ ਹੋ ਗਈ ਆ ਹੁਣ ਇਹ ਕੀ ਕਰਨਗੇ ਵੀਡੀਓ ਵਾਇਰਲ ਹੋ ਗਈ ਆ ਤੇ 5-7 ਦਿਨਾਂ ਵਾਸਤੇ 10 ਦਿਨਾਂ ਵਾਸਤੇ ਉਹਨੂੰ ਇਹ ਸਸਪੈਂਡ ਕਰ ਦੇਣਗੇ ਆ ਜਿਹੜੇ ਡੀਐਸਪੀ ਸੇਖੋਂ ਵਰਗੇ ਆ ਇਹਨਾਂ ਨੂੰ ਡਿਸਮਿਸ ਕਰਤਾ ਸੀ ਅਕਸਰ ਆਪਾਂ ਵੇਖਿਆ ਵੀ ਲੋਕਾਂ ਦੀਆਂ ਗੱਲਾਂ ਕਰਦੇ ਆ ਫੇਸਬੁੱਕ YouTube ਤੇ ਔਰ ਲੋਕਾਂ 'ਚ ਜਾ ਕੇ ਵੀ ਔਰ ਉਹਨਾਂ ਵਰਗਿਆਂ ਨੂੰ ਡਿਸਮਿਸ ਕੀਤਾ ਇਹਨਾਂ ਵਰਗਿਆਂ ਨੂੰ ਸਸਪੈਂਡ ਕਰਨਗੇ ਬਾਅਦ ਦੇ ਵਿੱਚ ਫਿਰ ਬਹਾਲ ਹੋ ਜਾਣਗੇ ਮੇਰੀ ਮੰਗ ਇਹ ਵੀ ਆ ਕਿ ਲੋਕਾਂ ਦੀ ਮੰਗ ਆ ਮੇਰੀ ਨਹੀਂ ਥੱਲੇ ਕਮੈਂਟ ਵੇਖੋ ਕਿ ਜਿਹੜਾ ਕੋਈ ਅਫਸਰ ਆ ਜਿਵੇਂ ਥਾਣੇ ਦੇ ਵਿੱਚ ਐਸਐਚ ਹੁੰਦਾ ਤੇ ਜੇ ਕੋਈ ਕਾਂਸਟੇਬਲ ਨੂੰ ਇਹ ਕਹਦੇ ਨੂੰ ਬਾਹਰ ਕੱਢੋ ਕੀ ਗੱਲ ਇਹ ਥਾਣਾ ਭਗਵੰਤਮਾਨ ਦੀ ਕਮਾਈ ਦਾ ਬਣਿਆ ਇਹ ਐਸਐਚ ਦੀ ਕਮਾਈ ਦਾ ਬਣਿਆ ਇਹ ਲੋਕਾਂ ਦੀ ਕਮਾਈ ਦਾ ਬਣਿਆ ਇਹ ਲੋਕਾਂ ਵਾਸਤੇ ਪੁਲਸਾ ਲੋਕ ਟੈਕਸ ਭਰਦੇ ਆ ਭਗਵੰਤਮਾਨ ਆਪ ਦੱਸਦਾ ਹੁੰਦਾ ਕਿ ਇਹ ਸਾਈਕਲ ਤੇ ਰਹਿੰਦਾ ਹੁੰਦਾ ਸੀ ਆਪਦੇ ਡੈਡੀ ਦੇ ਨਾਲ ਇਹ ਕੋਈ ਬਹੁਤ ਹੀ ਅਮੀਰ ਨਹੀਂ ਗਏ ਤੇ ਆ ਜਿਹੜਾ ਰਾਘਵ ਚੱਡਾ ਇਦੇ ਕੋਲ ਆਉਦੀ ਕਾਰ ਨਹੀਂ ਸੀਗੀ ਜੇਕਰ ਲੋਕਾਂ ਦੀ ਬਦੌਲਤ ਇਹਨਾਂ ਦੀ ਸਰਕਾਰ ਬਣੀ ਆ ਤੇ ਅੱਜ ਲੋਕਾਂ ਨੇ ਕਾਰਾਂ ਵਾਲਾ ਕੀਤਾ ਕਹਿਣ ਤੋਂ ਪਾਵ ਇਹ ਲੋਕਾਂ ਦੇ ਪੈਸੇ ਨਾਲ ਚੱਲਦੇ ਆ ਮੈਂ ਅੱਜ ਹੁਣ ਭਗਵੰਤ ਮਾਨ ਨੂੰ ਫੇਰ ਪੁੱਛਦਾ ਕਿ ਭਗਵੰਤ ਮਾਨ ਜੀ ਕੀ ਸਾਡੀਆਂ ਧੀਆਂ ਭੈਣਾਂ ਨੂੰ ਐਂ ਦਬਕੇ ਵਜਣਗੇ ਥਾਣਿਆਂ ਦੇ ਵਿੱਚ ਤੇਰੀ ਸਰਕਾਰ ਆ ਹੁਣ ਦੱਸੋ ਕੀ ਕਾਰਵਾਈ ਕਰੋਗੇ ਇੱਕ ਪਾਸੇ ਤੁਸੀਂ ਕਹਿੰਦੇ ਆ ਕਿ ਅਸੀਂ ਜਿਹੜਾ ਕਹਿ ਲੋ ਅਸੀਂ ਤਾਂ ਫੋਨ ਮਾਰੋ ਡਾਕਟਰੋ ਚੱਲ ਕੇ ਬੰਦੇ ਆਉਣਗੇ ਇਹ ਸਚਾਈ ਆ ਕਦੇ ਮੇਰੇ ਨਾਲ ਭੇਸ ਬਦਲ ਕੇ ਮੇਰੇ ਨਾਲ ਵੀ ਚੱਲੋ ਮੈਂ ਤੁਹਾਨੂੰ ਦੱਸ ਦੂੰਗਾ ਕਿ ਆ ਲੋਕਾਂ ਦੇ ਨਾਲ ਕਿੰਨੀ ਕਿ ਤੁਹਾਡਾ ਜਿਹੜਾ ਕਾਨੂੰਨ ਵਿਵਸਥਾ ਕਿੰਨੀ ਕਿ ਚੰਗੀ ਆ ਕੱਲੇ ਕੱਲੇ ਬੈਨਰ ਹੀ ਲਾਏ ਆ ਬੈਨਰਾਂ ਤੋਂ ਸਵਾਏ ਹੋਰ ਕੁਝ ਲੱਗਿਆ ਨਹੀਂਗਾ ਮੈਨੂੰ ਸਿਰਫ ਇੱਕ ਗੱਲ ਦਾ ਜਵਾਬ ਦਿਓਨ ਲੋਕ ਵੀ ਇਹ ਸੁਣ ਲੈਣ ਜਿਹੜਾ ਵੀ ਅਫਸਰ ਆ ਇਹ ਤੁਹਾਡਾ ਯਾਦ ਰੱਖੋ ਇਹ ਤੁਹਾਡੇ ਵਾਸਤੇ ਰੱਖਿਆ ਗਿਆ ਹੁੰਦਾ ਆਪਾਂ ਜਾ ਕੇ ਇਹਨਾਂ ਨੂੰ ਕਹਿੰਨੇ ਆ ਸਾਹਬ ਜੀ ਮਾਈ ਗੋਡ ਰੱਬ ਜੀ ਐਡੀ ਕੋਈ ਗੱਲ ਨਹੀਂ ਹੁੰਦੀ ਇਹ ਤੁਹਾਡੇ ਵਾਸਤੇ ਚੁਣੇ ਗਏ ਹੁੰਦੇ ਆ ਇੱਕ ਜਿਵੇਂ ਉਦਾਹਰਨ ਤੌਰ ਤੇ ਥਾਣਾ ਥਾਣੇ ਨੂੰ 34 35 ਪਿੰਡ ਲੱਗਦੇ ਹੁੰਦੇ ਆ ਕੈਨ ਤੋਂ ਭਾਵ 34 35 ਪਿੰਡਾਂ ਦੇ ਇਹ ਰਾਖੇ ਹੁੰਦੇ ਆ ਇੱਕ ਇਹਨਾਂ ਨੂੰ ਗੱਡੀ ਦਿੱਤੀ ਜਾਂਦੀ ਹੈ ਜਿਹੜੀ ਕਹਿੰਦੇ ਆ ਜਿਹੜੀ ਪੈਟਰੋਲੀਅਮ ਇਹ ਕਹਿੰਦੇ ਆ ਜਾਂ ਕੁਛ ਵੀ ਉਹ ਸਾਰੀ ਰਾਤ ਗੇੜੇ ਕੱਢਦੀ ਆ ਇੱਥੋਂ ਹਲੇ ਤੱਕ ਵੀ ਪਤਾ ਨਹੀਂ ਲੱਗਿਆ ਕਿ ਭਾਈ ਜਿਹੜਾ ਇਹ ਪੈਸਾ ਇਹ ਲੋਕਾਂ ਦਾ ਪੈਸਾ ਇਕੱਠਾ ਹੁੰਦਾ ਲੋਕ ਤੇ ਜਿਹੜਾ ਕਹ ਲੋ ਟੈਕਸ ਭਰਦੇ ਆ ਕਾਦੇ-ਕਾਦੇ ਦੇ ਵਿੱਚੋਂ ਟੈਕਸ ਭਰਦੇ ਆ ਪੈਟਰੋਲ ਦੇ ਵਿੱਚੋਂ ਆਪਦੀ ਹਰ ਖਾਣ ਵਾਲੀ ਵਸਤੂ ਤੋਂ ਟੈਕਸ ਕੱਪੜੇ ਤੋਂ ਟੈਕਸ ਣਾਉਣ ਵਾਲੀ ਸਾਬਣ ਤੇ ਟੈਕਸ ਕੱਪੜੇ ਧੋਣ ਵਾਲੀ ਜਿਹੜਾ ਕਹ ਲੋ ਸਾਬਣ ਤੇ ਟੈਕਸ 1 ਰੁਪਈਆ ਵਾਲੀ ਡੱਬੀ ਤੇ ਟੈਕਸ ਜਿਵੇਂ ਲੋਕ ਰੀਚਾਰਜ ਕਰਾਉਂਦੇ ਆ ਉਹਨਾਂ ਤੇ ਟੈਕਸ ਤੇ ਭਾਈ ਆ ਲੋਕਾਂ ਨੂੰ ਇਨਸਾਫ ਆ ਮਿਲੂਗਾ ਜਦੋਂ ਕੋਈ ਕਤਲ ਹੁੰਦਾ ਤੇ ਲੋਕ ਥਾਣੇ ਤੇ ਜਾਂਦੇ ਆ ਤਾਂ ਫਿਰ ਮੈਨੂੰ ਦੱਸੋ ਫਿਰ ਥਾਣੇ ਬੰਦ ਕਰਾ ਦਿਓ ਜਦੋਂ ਕੋਈ ਵੀ ਬੱਚਾ ਅੱਜ ਪੜੀ ਜਾਂਦਾ ਹੋਊਗਾ ਅੱਜ ਤੋਂ 20 ਸਾਲਾਂ ਬਾਅਦ ਜਾ ਕੇ ਉਹ ਐਸਐਚਓ ਬਣ ਜਾਊਗਾ ਉਹ ਕੋਈ ਉੱਥੇ ਮੱਖੀਆਂ ਮਾਰਨ ਨੂੰ ਨਹੀਂ ਰੱਖਿਆ ਉਹ ਕੋਈ ਦਬਕੇ ਮਾਰਨ ਨੂੰ ਨਹੀਂ ਰੱਖਿਆ ਉੱਤੇ ਲੋਕਾਂ ਨੂੰ ਉਹ ਦਬਕੇ ਮਾਰਨੇ ਜ਼ਰੂਰ ਆ ਪਰ ਝੂਠੇ ਤੇ ਮਕਾਰਾ ਲੋਕਾਂ ਨੂੰ ਮਾਰਨੇ ਆ ਨਾ ਕਿ ਜਿੰਨਾ ਤੇ ਅਤਿਆਚਾਰ ਹੋਇਆ ਉਹਦੇ ਉਹਨਾਂ ਦੇ ਕੋਈ ਮਗਰ ਗਿਆ ਹੋਵੇ ਤੇ ਉਹਨਾਂ ਤੇ ਹੀ ਉਲਟਾ ਦਬਕੇ ਮਾਰਨ ਲੱਗ ਜੇ ਮੇਰੀ ਇਸ ਟਾਈਮ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਬੇਨਤੀ ਆ ਸਾਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਜਦੋਂ ਲੋਕਾਂ ਦੇ ਕਤਲ ਹੋਣ ਜਾਂ ਲੋਕਾਂ ਤੇ ਅਤਿਆਚਾਰ ਹੋਵੇ ਲੋਕ ਥਾਣੇ ਜਾਣ ਜਾਂ ਕੋਈ ਬਾਹਰਲੀ ਕੰਟਰੀ ਜਾਣ ਕੰਪਲੀਟ ਦੇਣ ਤੇ ਜਦੋਂ ਉੱਥੇ ਜਦੋਂ ਜਾ ਕੇ ਆਉਦੀ ਐਫ ਆਈ ਆਰ ਦਰਜ ਕਰਾਉਂਦੇ ਆ ਤੇ ਉਹਨਾਂ ਵਿਅਕਤੀਆਂ ਤੇ ਕਿਉਂ ਨਹੀਂ ਕਾਨੂੰਨੀ ਕਾਰਵਾਈ ਹੁੰਦੀ ਜਿਹੜੇ ਦਬਕੀ ਉਹਨਾਂ ਨੂੰ ਵੱਜਨੇ ਚਾਹੀਦੇ ਆ ਉਹਨਾਂ ਨੂੰ ਵੱਜਣ ਦੀ ਬਜਾਏ ਇਹ ਸਾਡੇ ਲੋਕਾਂ ਨੂੰ ਦਬਕੇ ਕਿਉਂ ਵਜਦੇ ਆ ਜਿਹੜੇ ਪੰਜਾਬ ਦੇ ਲੋਕ ਐਨੇ ਦੁਖੀ ਹੋਏ ਪਏ ਆ ਕਮਾਲ ਹੋ ਗਈ ਤੁਹਾਡੀ ਤੁਸੀਂ ਉਹਨਾਂ ਨੂੰ ਦਬਕੇ ਮਾਰੋ ਜਿਨ੍ਹਾਂ ਨੂੰ ਮਾਰਨ ਦੀ ਲੋੜ ਆ ਜੇ ਕਰ ਵਾਕਈ ਮੈਂ ਭਗਵੰਤ ਮਾਨ ਨੂੰ ਵੀ ਜਵਾਬ ਦੇ ਦੇਵਾਂ ਸਾਰੇ ਪੁਲਿਸ ਵਾਲਿਆਂ ਨੂੰ ਮੈਂ ਮਾਰਾ ਨਹੀਂ ਆਂਦਾ ਪਰ ਕੁਝ ਸਾਡੇ ਚੰਗੇ ਵੀ ਬਹੁਤ ਬੈਠੇ ਆ ਮੈਂ ਹੁਣ ਗੱਲ ਇਹ ਕਰਨ ਲੱਗਿਆ ਜੇਕਰ ਇਹ ਦਬਕੇ ਗੁਨਾਹਗਾਰਾਂ ਨੂੰ ਮਾਰਦੇ ਹੁੰਦੇ ਤੇ ਅੱਜ ਨਸ਼ੇ ਛਰੇ ਆਵ ਨਹੀਂ ਵਿਕਨੇ ਸੀਗੇ ਜੇਕਰ ਗੁਨਾਹਗਾਰਾਂ ਨੂੰ ਇਹ ਦਬਕੇ ਮਾਰਦੇ ਹੁੰਦੇ ਤਾਂ ਲੋਕਾਂ ਦੇ ਕਤਲ ਨਹੀਂ ਹੋਣੇ ਸੀਗੇ ਜਿਵੇਂ ਆ ਸਰਪੰਚ ਦਾ ਹੋਇਆ ਕਤਲ ਹਿਾਰਪੁਰ ਵਾਲੇ ਦਾ ਮੈਨੂੰ ਹੁਣ ਤੁਸੀਂ ਦੱਸੋ ਵੀ ਜੋ ਅਸੀਂ ਥਾਣੇ ਜਾਈਏ ਜਾਂ ਨਾ ਜਾਈਏ ਜੇਕਰ ਖਾਣੇ ਜਾ ਕੇ ਉੱਥੋਂ ਐਸਐਚਓ ਇਹੋ ਜਿਹੇ ਦਬਕੇ ਮਾਰਨਗੇ ਫਿਰ ਭਾਈ ਸਾਡਾ ਜਵਾਬ ਆ ਮੇਰੀ ਭਗਵਾਨ ਤਮਨ ਨੂੰ ਬੇਨਤੀ ਆ ਕਿ ਤੁਸੀਂ ਮੁੱਖ ਮੰਤਰੀ ਵੀ ਆ ਤੇ ਗ੍ਰਹਿ ਮੰਤਰੀ ਵੀ ਆ ਤੁਸੀਂ ਐ ਕਰੋ ਕੋਈ ਹੋਰ ਚੀਜ਼ ਬਣਾ ਦਿਓ ਇੱਕ ਪਾਸੇ ਤੁਸੀਂ ਇਹਨਾਂ ਨੂੰ ਬਲੈਰੋ ਦਿੰਨੇ ਆ ਨਵਾਂ ਲੈ ਕੇ ਦੂਜੇ ਪਾਸੇ ਤੁਸੀਂ ਇਹਨਾਂ ਦੇ ਗਾਣੇ ਗਾਉਣੇ ਆ ਕਿ ਇਹ ਬਹੁਤ ਵਧੀਆ ਹੈਗੇ ਵੀ ਇਹਨਾਂ ਦੇ ਵਿੱਚ ਕੋਈ ਸ਼ੱਕ ਨਹੀਂਗਾ ਜੇਕਰ ਸਾਰੇ ਅਫਸਰ ਮਾੜੇ ਹੁੰਦੇ ਤਾ ਕਿੱਦੇ ਦੇ ਮੰਤਰੀਆਂ ਤੇ ਬੰਦਿਆਂ ਨੇ ਆਮ ਲੋਕਾਂ ਨੂੰ ਦੰਦਿਆਂ ਨਾਲ ਖਾ ਜਾਣਾ ਸੀ ਜੇਕਰ ਅਫਸਰ ਚੰਗੇ ਹੈਗੇ ਆ ਤਾਂ ਕਿਤੇ ਨਾ ਕਿਤੇ ਕਿਸੇ ਨੂੰ ਇਨਸਾਫ ਮਿਲ ਜਾਂਦਾ ਹੁਣ ਮੈਂ ਫੇਰ ਤੋਂ ਦੱਸ ਰਿਹਾ ਚਾਹੇ ਉਹ ਕੋਈ ਵੀ ਅਫਸਰ ਹੋਵੇ ਉਹ ਲੋਕਾਂ ਦੇ ਪੈਸੇ ਦੇ ਨਾਲ ਉਹਨੂੰ ਤਨਖਾਹ ਹੁੰਦੀ ਆ ਜਿਹੜੀ ਖਾਤੇ ਦੇ ਵਿੱਚ ਆਈ ਮੀਨੇ 60 70000 ਰੁਪਇਆ ਡਿੱਗਦਾ ਕੇ ਉਹ ਲੋਕਾਂ ਦਾ ਪੈਸਾ ਨਾ ਕਿ ਕਿਤੇ ਕੋਈ ਤੁਹਾਨੂੰ ਕੋਈ ਹੋਰ ਅਫਰੀਕਾ ਨਹੀਂ ਭੇਜਦੀ ਪੈਸਾ ਨਾ ਕੋਈ ਅਫਰੀਕਾ ਦੇ ਜੰਗਲ ਜੰਗਲਾਂ ਦੇ ਵਿੱਚ ਜਿਹੜੇ ਜਾਨਵਰ ਜਾਨਵਰ ਰਹਿਣ ਵਾਲੇ ਆ ਨਾ ਕੋਈ ਉਹ ਪੈਸਾ ਭੇਜਦੇ ਆ ਇਹ ਪੰਜਾਬ ਦੇ ਲੋਕਾਂ ਦਾ ਟੈਕਸ ਆ ਜਿਨ੍ਹਾਂ ਦੇ ਨਾਲ ਤੁਹਾਨੂੰ ਪੈਸੇ ਮਿਲਦੇ ਆ ਤੇ ਜਿਹੜੇ ਤੁਹਾਡੇ ਮਾਲਕ ਆ ਉਹ ਸਾਡੇ ਤੇ ਜਿਹੜੇ ਸਾਡੇ ਚੌਂਕੀਦਾਰੀ ਦਬਕੇ ਮਾਰਨ ਲੱਗ ਗਏ ਆ ਐਦੇ ਉੱਤੇ ਹੋਰ ਸਾਡਾ ਕੀ ਨਰਾਦਰ ਹੋ ਸਕਦਾ ਐਦੇ ਉੱਤੋਂ ਹੋਰ ਸਾਡੀ ਕੀ ਬੇਇੱਜ਼ਤੀ ਹੋ ਸਕਦੀ ਆ ਹੁਣ ਭਗਵਾਨਤਮਾਨ ਤੇ ਗੱਲ ਆ ਪੰਜਾਬ ਦੇ ਡੀਜੀਪੀ ਸਾਹਿਬ ਤੇ ਗੱਲ ਆ ਕਿ 15 ਕਿ ਦਿਨਾਂ ਵਾਸਤੇ ਇਹਨਾਂ ਨੂੰ ਸਸਪੈਂਡ ਕਰਨ ਜਾਂ ਡਿਸਮਿਸ ਕਰਨ ਜੇਕਰ ਤੁਸੀਂ ਇਹਨਾਂ ਨੂੰ ਸਸਪੈਂਡ ਕਰਤਾ ਤੇ ਕੋਈ ਗੱਲ ਨਹੀਂ ਮਹੀਨੇ ਦੋ ਮਹੀਨਿਆਂ ਦੇ ਵਿੱਚ ਵਿੱਚ ਇਹ ਬਹਾਲ ਹੋ ਜਾਣਗੇ ਤੇ ਉਹਦੇ ਨਾਲ ਕੀ ਹੋਊਗਾ ਹੋਣਾ ਕੁਛ ਨਹੀਂ ਹੋਰ ਵੀ ਥਾਣਿਆਂ ਦੇ ਵਿੱਚੋਂ ਦੌਕੇ ਵੱਜਣਗੇ ਇਹ ਤਾਂ ਨੋਟ ਕਰੋ ਕਿ ਵੀਡੀਓ ਬਣ ਗਈ ਜੇਕਰ ਵੀਡੀਓ ਨਾ ਬਣੀ ਹੁੰਦੀ ਇਹ ਰੌਲਾ ਇੱਥੇ ਦੱਬ ਕੇ ਰਹਿ ਜਾਣਾ ਸੀ ਬਹੁਤ ਸਾਰੇ ਪੰਜਾਬ ਦੇ ਵਿੱਚ ਥਾਣੇ ਇਹੋ ਜਿਹੇ ਆ ਜਿੱਥੇ ਲੋਕ ਦਿੱਲੀ ਆ ਕੇ ਮੁਰ ਜਾਂਦੇ ਆ ਤੇ ਉਹਨਾਂ ਦੀ ਸੁਣਵਾਈ ਕੋਈ ਨਹੀਂ ਹੁੰਦੀ ਮੇਰੇ ਕੋਲੇ ਵੀ ਇੱਕ ਕੱਲ ਬੰਦਾ ਆ ਕਹਿੰਦਾ ਬਾਈ ਜੀ ਮੈਂ ਅਪ੍ਰੈਲ 2023 ਦਾ ਧੱਕੇ ਖਾ ਰਿਆਂ ਤੇ ਮੈਨੂੰ ਸਾਲ ਹੋ ਗਏ ਮੇਰੇ ਘਰ ਵਾਲੀ ਦੇ ਇੱਕ ਵਿਅਕਤੀ ਨੇ ਲੱਤ ਤੇ ਉਹਦੇ ਘਵਾੜੇ ਮਾਰੇ ਆ ਤੇ ਪਰ ਆ ਅਕਸਰੇ ਆ ਤੇ ਜਿਹੜੀ ਇਹਦੀ ਰਿਪੋਰਟ ਆ ਜਿਹੜੇ ਕਹ ਲੋ ਜਿਹੜਾ ਇਹਦੇ ਅਕਸਰੇ ਹੋਰ ਆਉਣੇ ਸੀਗੇ ਉਹ ਉਹਨਾਂ ਨੂੰ ਜਿਹੜਾ ਕਹ ਲੋ ਹਸਪੀਟਲ ਵਾਲੇ ਦੇ ਹੀ ਨਹੀਂ ਰਹੇਗੇ ਕੱਲ ਫਿਰ ਮੈਂ ਥਾਣੇ ਗਿਆ ਨਾਲੇ ਤਾਂ ਮੈਂ ਆਖਿਆ ਬੰਦਾ ਠਰਿਆ ਆਇਆ ਮੇਰੇ ਕੋਲ ਸਵੇਰ ਸਵੇਰ ਇਹਨੂੰ ਨਾਲ ਤਾਂ ਚਾਹ ਦਾ ਕੱਪ ਪਿਆਓ ਉਹ ਕਹਿੰਦੇ ਕੋਈ ਗੱਲ ਨਹੀਂ ਜੀ ਸਾਡੇ ਕੋਲ ਆ ਚੀਜ਼ਾਂ ਨਹੀਂ ਪਹੁੰਚੀਆਂ ਸਾਡੇ ਕੋਲ ਆ ਚੀਜ਼ਾਂ ਪਹੁੰਚ ਜਾਣ ਅਸੀਂ ਕਾਰਵਾਈ ਕਰਾਂਗੇ ਮੈਂ ਉਹਨੂੰ ਦੋ ਤਿੰਨ ਦਿਨਾਂ ਦਾ ਕਿਹਾ ਵੀ ਜੇ ਤਾਂ 2-3 ਦਿਨਾਂ ਦੇ ਵਿੱਚ ਹੱਲ ਹੋ ਗਿਆ ਤੇਰਾ ਠੀਕ ਆ ਮਿੱਤਰ ਪਿਆਰਿਆ ਕਾਲਾ ਕਾਲਾ ਨਾਸੀ ਉਹਦਾ ਆ ਮੇਰੇ ਨਾਲ ਦੇ ਪਿੰਡਾਂ ਦਾ ਹੀ ਆ 3 ਕਿਲੋਮੀਟਰ ਰਹਿ ਗਿਆ ਇੱਥੋਂ ਮੈਨੂੰ ਉਹਨੂੰ ਮੈਂ ਕਹਾਂ ਫਿਰ মিডিਆ ਚੈਨਲ ਵਾਲੇ ਬੁਲਾਵਾਂਗੇ ਫਿਰ ਜਿਹੜਾ ਤੇਰੇ ਨਾਲ ਹੋਇਆ ਉਹ ਆਪਾਂ ਲੋਕਾਂ ਨੂੰ ਦੱਸਾਂਗੇ ਹੁਣ ਮੇਰੀ ਬੇਨਤੀ ਇਹ ਆ ਕਿ ਸਾਰੇ ਥਾਣਿਆਂ ਦੇ ਵਿੱਚ ਚੈੱਕ ਕਰੋ ਕਿੰਨੇ ਕੇਸ ਇਹ ਜਿਹੜੇ ਪਏ ਹੋਏ ਆ ਮੈਂ ਤਾਂ ਇਹ ਕਹਿਣਾ ਕਿ ਜਿਹੜੇ ਸਾਡੇ ਕੋਈ মিডিਆ ਚੈਨਲ ਆ ਮੰਤਰੀਆਂ ਦੇ ਕੁੱਤਿਆਂ ਦੇ ਬਾਰੇ ਤਾਂ ਸਾਰੇ ਕੋਈ ਦੱਸ ਦਿੰਦਾ ਕਿ ਆ ਜੀ ਮੰਤਰੀ ਦਾ ਕੁੱਤਾ ਬਹੁਤ ਵਧੀਆ ਇਹ ਤਾਂ ਮੰਤਰੀ ਜੀ ਦੇ ਕੁੱਤਾ ਨਾਲ ਨਾਲ ਹੀ ਰਹਿੰਦਾ ਅੱਜ ਮੰਤਰੀ ਜੀ ਨੇ ਸਾਈਕਲ ਲੈ ਲਿਆ ਅੱਜ ਮੰਤਰੀ ਜੀ ਨੂੰ ਕਬਜ਼ੀ ਹੋ ਗਈ ਅੱਜ ਮੰਤਰੀ ਜੀ ਨੇ ਇੱਥੇ ਦਵਾਈ ਲਈ ਆ ਉਹਨਾਂ ਨੂੰ ਢਕਾਰ ਆਉਣ ਲੱਗ ਗਏ ਅੱਜ ਮੰਤਰੀ ਜੀ ਦਾ ਸਾਹ ਚੜ ਗਿਆ ਅੱਜ ਮੰਤਰੀ ਜੀ ਰਨਿੰਗ ਕਰਨ ਗਏ ਅੱਜ ਮੰਤਰੀ ਜੀ ਦੀਆਂ ਸਾਈਕਲ ਤੇ ਫੋਟੋਆਂ ਅੱਜ ਮੰਤਰੀ ਜੀ ਉੱਥੇ ਗਏ ਅੱਜ ਉਹ ਗੁਰੂ ਘਰ ਗਏ ਉਹ ਇਹ ਚੀਜ਼ਾਂ ਦੇ ਮਗਰ ਬਹੁਤ ਸਾਰੇ ਸਾਡੇ ਚੈਨਲ ਪਏ ਹੋਇਆ ਮੈਂ ਸਾਰੇ ਚੈਨਲਾਂ ਨੂੰ ਨਹੀਂ ਕਹਿੰਦਾ ਸਾਡੇ ਪੰਜਾਬ ਦੇ ਕਈ ਪੱਤਰਕਾਰ ਯੋਧੇ ਬੈਠੇ ਹੋ ਉਹਨਾਂ ਨੂੰ ਸਲੂਟ ਮਾਰਦਾ ਮੈਂ ਹੁਣ ਕੁਝ ਚੈਨਲ ਥਾਣਿਆਂ ਤੇ ਰੱਖ ਹੀ ਰੱਖੋ ਕਿ ਕਿੰਨੇ ਕੇਸ ਹੁੰਦੇ ਆ ਕਿਹਦਾ ਕਿਹਦਾ ਮਾਮਲਾ ਕੀ ਨਹੀਂ ਹੋਇਆ ਇਹ ਯਾਦ ਰੱਖੋ ਗੱਲ ਜਿਵੇਂ ਉਹ ਏਜੰਟਾਂ ਦੀ ਲੁੱਟ ਜੀ ਚੱਲ ਰਹੀ ਸੀ ਤਾਂ ਭਾਨੇ ਸਿੱਧੂ ਨੇ ਕੰਮ ਫੜ ਲਿਆ ਕਿਉਂਕਿ ਹੋਰ ਕਿਸੇ ਨੇ ਫੜਿਆ ਨਹੀਂ ਸੀਗਾ ਹੁਣ ਉਸ ਮਸਲੇ 'ਚ ਭਾਨੇ ਸਿੱਧੂ ਕੋਲ ਹੀ ਜਾਂਦੇ ਆ ਇਸ ਕਰਕੇ ਸਾਡੇ ਕੁਝ ਵੀਰ মিডিਆ ਚੈਨਲ ਵਾਲੇ ਖਾਣਿਆਂ ਤੇ ਵੀ ਜਾਓ ਭਾਈ ਕਿੰਨੇਕ ਤੁਹਾਡੇ ਕੋਲ ਹੋ ਹੋਇਆ ਕਿੰਨੇਕ ਨਹੀਂ ਅੱਜ ਉਹਨੇ ਗੱਲ ਦੱਸੋ ਕਿ ਸੁਪਰੀਮ ਕੋਰਟ ਨੇ ਆਰਡਰ ਦਿੱਤਾ ਸੀ ਜਿਹੜੀ ਜੈ ਭੀਮ ਮੂਵੀ ਆਈ ਸੀ ਸਾਊਥ ਇੰਡੀਅਨ ਆਲਿਆਂ ਦੀ ਉਹ ਸਾਊਥ ਆਲਿਆਂ ਦੀ ਮੂਵੀ ਤੋਂ ਸੁਪਰੀਮ ਕੋਰਟ ਨੇ ਆਰਡਰ ਦਿੱਤਾ ਸੀ ਹਰ ਥਾਣੇ ਦੇ ਵਿੱਚ ਬਾਥਰੂਮ ਤੇ ਲੈਟਰਿਨ ਨੂੰ ਛੱਡ ਕੇ ਉਹਨਾਂ ਦੇ ਵਿੱਚ ਕੈਮਰੇ ਲਵਾਓ ਉਸ ਥਾਣੇ ਦੇ ਵਿੱਚ ਵੀ ਕੈਮਰੇ ਲੱਗੇ ਹੋਣਗੇ ਉੱਥੇ ਦਬਕੇ ਮਾਰੇ ਆ ਉਹ ਕੈਮਰੇ ਕਿਸ ਕੰਮ ਦੇ ਕਿ ਜੇਕਰ ਉੱਥੇ ਲੋਕ ਆਉਂਦੇ ਆ ਲੋਕਾਂ ਦੇ ਨਾਲ ਬਤਮੀਜ਼ੀ ਹੁੰਦੀ ਆ ਤੇ ਫਿਰ ਉਹ ਕੈਮਰੇ ਕਿਸ ਕੰਮ ਦੇ ਆ ਤੁਸੀਂ ਦੱਸ ਦਿਓ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਲੋਕ ਆ ਧਿਆਨ ਨਾਲ ਸੁਣ ਲੋ ਜੇਕਰ ਬੈਂਕਾਂ ਦੇ ਵਿੱਚ ਜਾਂਦੇ ਆ ਤਾਂ ਹੱਥ ਜੋੜ ਕੇ ਨਾ ਆਏ ਕਰੋ ਜੇ ਤੁਸੀਂ ਉਸ ਬੈਂਕ ਦੇ ਮਾਲਕ ਆ ਉਹ ਤੁਹਾਡੀ ਜੇਬ ਚੋਂ ਪੈਸਾ ਕੱਢਿਆ ਗਿਆ ਕੁਝ ਤਾਂ ਹਸਦੀ ਹੋਣੀ ਅਸੀਂ ਤਾਂ ਪੰਜੀ ਨਹੀਂ ਦਿੱਤੀ ਦਿੱਤੀ ਆ ਪੰਜੀ ਇੱਕ ਆਪਾਂ ਰੀਚਾਰਜ ਕਰਦੇ ਸੀਗੇ 10 ਰੁਪਈਆ ਦਾ ਕੁੱਪਨ ਆਉਂਦਾ ਹੁੰਦਾ ਸੀਗਾ 2016-17 ਤੋਂ ਪਹਿਲਾਂ ਉਹ ਆਪਾਂ ਜਦੋਂ ਸਟਾਰ 130 ਹੈਸ਼ ਨਾਲ ਪਕੇ ਜਦੋਂ ਆਪਾਂ ਆਪ ਦਾ ਰੀਚਾਰਜ ਕਰਦੇ ਸੀ ਤਾਂ ਉਹ 10 ਰੁਪਈਆ ਦੇ ਵਿੱਚੋਂ ਸਾਨੂੰ 6 ਰੁਪਏ 90 ਪੈਸੇ ਆਉਂਦੇ ਸੀ ਉਹ ਤੁਹਾਡਾ ਆਪ ਦਾ ਰੀਚਾਰਜ ਕਰਨ ਤੇ ਵੀ ਲਗਭਗ 3 ਰੁਪਏ 10 ਪੈਸੇ ਤੁਹਾਡੇ ਤੋਂ ਟੈਕਸ ਕੱਟਿਆ ਜਾਂਦਾ ਸੀ ਤੇ ਉਹ ਸਾਡੇ ਜਿਹੜੇ ਕਹਿ ਲਓ ਉਹਨਾਂ ਟਾਈਮਾਂ ਦੇ ਵਿੱਚ ਅੱਜ ਦੇ ਜੇਕਰ ਟਾਈਮ ਤੇ ਵੇਖੀਏ ਤਾ ਸਾਡੇ ਹਰ ਘਰ ਦੇ ਵਿੱਚ ਹਰ ਇੱਕ ਵਿਅਕਤੀ ਕੋਲ ਫੋਨ ਆ ਜੇਕਰ ਪੰਜਾਬ ਦੀ 3 ਕਰੋੜ ਆਬਾਦੀ ਆ ਤੇ ਮੈਂ ਲਗਭਗ ਯਾਦ ਰੱਖੋ ਗੱਲ ਕਿ ਅੱਜ ਕੱਲ ਫੋਨ ਤਾਂ ਸਾ 3 ਕਰੋੜ ਦੇ 3 ਕਰੋੜ ਕੋਲ ਹੀ ਆ ਪਰ ਤੁਸੀਂ 2 ਕਰੋੜ ਕੋਲ ਮੰਨੋ ਜੇਕਰ ਇੱਕ ਇੱਕ ਬੰਦਾ ਵੀ ਰੀਚਾਰਜ ਦਾ 2 ਰੁਪਏ ਪੈਂਦੇ ਆ ਤਾਂ ਭਾਈ ਸਾਹਿਬ 4-5 ਕਰੋੜ ਰੁਪਇਆ ਤਾਂ ਯਾਦ ਰੱਖੋ ਕੱਲੇ ਤੁਹਾਡੇ ਆ ਫੋਨ ਰੀਚਾਰਜਾਂ ਚੋਂ ਆ ਇਹ ਸਿਰਫ ਇਹਨਾਂ ਨੂੰ ਜਿਹੜਾ ਕਹਿ ਲੋ ਜਿਹੜੇ ਅਫਸਰ ਆ ਇਹ ਤੁਹਾਡੀ ਤਨਖਾਹ ਦੇ ਵਿੱਚੋਂ ਜਿਹੜਾ ਤੁਹਾਡੇ ਪੈਸੇ ਦੇ ਵਿੱਚੋਂ ਇੱਕ ਪਿਖਾਰੀ ਜਿਹੜਾ 2-2 ਰੁਪਏ ਲੋਕਾਂ ਤੋਂ ਮੰਗਦਾ ਤੇ ਉਹਨੂੰ ਹੱਥੋਂ 300 400 ਕਈਆਂ ਨੂੰ 50 ਕਿਸੇ ਨੂੰ ਹਜ਼ਾਰ ਜੜ ਜਾਂਦਾ ਟੈਕਸ ਤਾਂ ਉਹ ਵੀ ਭਰਦਾ ਤੇ ਜਿਹੜੇ ਘਰਾਂ 'ਚ ਸੋਨੇ ਆ ਭਰਾਵੋ ਤੁਹਾਡੇ ਟੈਕਸ ਦੇ ਨਾਲ ਥਾਣੇ ਬੰਦੇ ਆ ਤੁਹਾਡੇ ਟੈਕਸਾਂ ਦੇ ਨਾਲ ਡੀਸੀ ਦਫ਼ਤਰ ਬੰਦੇ ਆ ਜੇਕਰ ਤੁਹਾਡੀ ਕੋਈ ਨਹੀਂ ਗੱਲ ਸੁਣਦਾ ਉੱਥੇ ਪੱਤਰਕਾਰ ਬੁਲਾਓ ਤੇ ਦੱਸੋ ਸਾਨੂੰ ਪਾਇੰਦੇ ਨ ਹੋ ਗੇ ਗੇੜੇ ਖਾਂਦਿਆਂ ਨੂੰ ਪਰ ਪੱਤਰਕਾਰ ਬੁਲਾ ਕੇ ਉਹ ਗੱਲ ਲੋਕਾਂ ਦੇ ਸਾਹਮਣੇ ਤਾਂ ਆ ਸਕਦੀ ਆ ਪਰ ਉਹ ਸਾਡੀ ਸਰਕਾਰ ਨੇ ਕੁਝ ਨਹੀਂ ਕਰਨਾ ਹੁਣ ਸਵਾ ਤਾਂ ਜੇਕਰ ਸਾਡੀ ਧੀ ਭੈਣ ਨੂੰ ਜਿਵੇਂ ਬੋਲਿਆ ਹੋ ਜੇਕਰ ਇਹੀ ਕਿਸੇ ਮੰਤਰੀ ਦੇ ਧੀ ਪੁੱਤ ਨੂੰ ਬੋਲਿਆ ਹੁੰਦਾ ਉਹਨੇ ਕਹਿਣਾ ਸੀ ਲੋਕਾਂ ਨੇ ਲੋਕਾਂ ਨੇ ਥੱਲੇ ਪਾਉਣੀਆਂ ਸੀਗਾ ਲਾਂਤਾਂ ਕਿ ਯਾਰ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਹੁਣ ਤੁਸੀਂ ਸਬੂਤ ਦਿਓ ਵੀ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਜਾਂ ਪਈ ਆਪਦੀਆਂ ਆਪਦੀਆਂ ਹੀ ਹੁੰਦੀਆਂ ਹੋਂ ਤੁਹਾਡੇ ਤੇ ਜੇਕਰ ਇਹ ਅੱਜ ਮੰਤਰੀ ਦਿੱਤੀ ਹੁੰਦੀ ਉਹ ਪੁਲਿਸ ਵਾਲਾ ਡਿਸਮਿਸ ਹੋ ਕੇ ਉਹਨੇ ਰੋਈ ਜਾਣਾ ਸੀ ਤੇ ਜੇਕਰ ਅੱਜ ਵਾਕਈ ਪੰਜਾਬ ਦੇ ਲੋਕਾਂ ਦੀ ਪਾਵਰ ਦੱਸੂਗੀ ਕਿ ਵਾਕਈ ਸਾਨੂੰ ਥਾਣੇ ਕਚਹਿਰੀਆਂ ਦੇ ਵਿੱਚੋਂ ਦਬਕੇ ਵੱਜਣਗੇ ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਜੇਕਰ ਸਾਨੂੰ ਇਹੋ ਜਿਹੇ ਥਾਣਿਆਂ ਦੇ ਵਿੱਚੋਂ ਸਾਡੀਆਂ ਧੀਆਂ ਪੜਾਣਾ ਤੇ ਸਾਡੇ ਲੋਕਾਂ ਨੂੰ ਜੇਕਰ ਧੱਕੇ ਮਾਰ ਕੇ ਥਾਣਿਆਂ ਚੋਂ ਬਾਹਰ ਹੀ ਕਢਵਾਉਣਾ ਤਾਂ ਥਾਣਿਆਂ ਨੂੰ ਤਾਲੇ ਲਾ ਦਿਓ ਸਾਨੂੰ ਫਿਰ ਇਹਨਾਂ ਤੇ ਕੋਈ ਵਿਸ਼ਵਾਸ ਨਹੀਂ ਰਹਿਣਾ ਫਿਰ ਲੋਕ ਗੁੰਡਿਆਂ ਕੋਲ ਜਾਣਗੇ ਵੀ ਗੁੰਡਾ ਜੀ ਸਾਡੀ ਧੀ ਭੈਣ ਦੇ ਨਾਲ ਆ ਕੁਝ ਹੋਇਆ ਪੁਲਿਸ ਨੇ ਤਾਂ ਸਾਨੂੰ ਦਬਕੇ ਮਾਰ ਕੇ ਬਾਹਰ ਕੱਢਤਾ ਤੇ ਤੁਸੀਂ ਉਹਨਾਂ ਤੇ ਕਾਰਵਾਈ ਕਰੋ ਯਾਰ ਐਵੇਂ ਜੇ ਕੰਮ ਆਉਣਗੇ ਇਸ ਕਰਕੇ ਮੇਰੇ ਵੀਰੋ ਮੈਂ ਬੇਨਤੀ ਕਰਦਾ ਕਿ ਜਿਹੜੀਆਂ ਮੇਰੀਆਂ ਇਹ ਗੱਲਾਂ ਉਹ ਸਰਦਾਰ ਭਗਵੰਤ ਮਾਨ ਜੀ ਤੱਕ ਪਹੁੰਚਾਓ ਤਾਂ ਕਿ ਉਹ ਮਾਨਯੋਗ ਡੀਜੀਪੀ ਸਾਹਿਬ ਨੂੰ ਕਹਿ ਕੇ ਹਰ ਥਾਣੇ ਦੇ ਵਿੱਚ ਇਹ ਅਨੁਮਤੀ ਲਵਾਉਣ ਕਿ ਭਾਈ ਜਿਹੜੇ ਤੁਹਾਡੇ ਕੋਲ ਐਪਲੀਕੇਸ਼ਨਾਂ ਦੇਣ ਆਉਂਦੇ ਹੋ ਤੁਹਾਡੇ ਮਾਲਕਾ ਕੋਈ ਤੁਹਾਡੇ ਤੋਂ ਦਬਕੇ ਸਹਿਣ ਵਾਲੇ ਕੋਈ ਗਧੇ ਜਾਂ ਪਸ਼ੂ ਨਹੀਂ ਤੁਰੇ ਆਉਂਦੇ ਉਹ ਬੰਦਿਆਂ ਦੇ ਜਿਹੜੇ ਕਹ ਲੋ ਟੈਕਸ ਭਰਦੇ ਆ ਤੇ ਤੁਹਾਨੂੰ ਪੈਸਾ ਆਉਂਦਾ ਇਹ ਯਾਦ ਰੱਖ ਲਓ ਜੇਕਰ ਸਾਡੇ ਆਮ ਲੋਕ ਤੁਹਾਨੂੰ ਗਧੇ ਜਾਂ ਜਾਨਵਰ ਲੱਗਦੇ ਆ ਫਿਰ ਸਾਨੂੰ ਜਿਹੜਾ ਕੁਝ ਕਹਿਣਾ ਕਹਿ ਲੋ ਬਾਕੀ ਉਹਨੂੰ ਇਹ ਗੱਲ ਰਹੀ ਪੰਜਾਬ ਦੇ ਲੋਕਾਂ ਤੇ ਮੈਂ ਫਿਰ ਤੋਂ ਕਹਿੰਨਾ ਪੰਜਾਬ ਦੇ ਲੋਕਾਂ ਨੂੰ ਜਿਹੜੇ ਦਫ਼ਤਰ ਦੇ ਵਿੱਚ ਜਾਂਦੇ ਆ ਉੱਥੇ ਲੱਤ ਤੇ ਲੱਤ ਰੱਖ ਕੇ ਬੈਠਿਆ ਕਰੋ ਕਿਉਂਕਿ ਉਹ ਦਫ਼ਤਰ ਤੁਹਾਡੇ ਪੈਸੇ ਦਾ ਬਣਿਆ ਹੋਇਆ ਚਾਹੇ ਉਹ ਕੋਈ ਬੈਂਕਾ ਚਾਹੇ ਕੋਈ ਥਾਣਾ ਚਾਹੇ ਉਹ ਐਸਐਸਪੀ ਸਾਹਿਬ ਦਾ ਦਫ਼ਤਰ ਆ ਚਾਹੇ ਉਹ ਡੀਸੀ ਸਾਹਿਬ ਦਾ ਦਫ਼ਤਰ ਆ ਉਹ ਦਫ਼ਤਰ ਤੁਹਾਡੇ ਆ ਤੁਹਾਡੇ ਪੈਸਿਆਂ ਦੇ ਨਾਲ ਬਣੇ ਹੋਏ ਆ ਜਿਹੜਾ ਕਹਿ ਲਓ ਕਿ ਜਿਹੜਾ ਅਫਸਰ ਉੱਥੇ ਆ ਕੇ ਬੈੰਦਾ ਉਹਨੇ ਤਾਂ ਆਪਦੇ ਪੈਸਿਆਂ ਦੇ ਵਿੱਚ ਕੁਝ ਉਹਨੇ ਡੁੱਕਾ ਵੀ ਨਹੀਂ ਲਾਇਆ ਕੁਝ ਅਫਸਰ ਬਹੁਤ ਸਾਰੇ ਚੰਗੇ ਆ ਮੈਂ ਇੱਥੇ ਸਰਵਣ ਖੁਈਆ ਗਿਆ ਸੀ ਤਾਂ ਉੱਥੇ ਆਪਣੇ ਐਸ ਐਚਓ ਸਾਫ ਸੀ ਪਰਮਜੀਤ ਸਿੰਘ ਆ ਪਰਮਜੀਤ ਪਰਮਜੀਤ ਐਸ ਐਚਓ ਮਾਫੀ ਚੋਣਾ ਪਿਆ ਸਿੰਘ ਕਾ ਬੈਠਾ ਸੀ ਸਿੰਘ ਨਹੀਂ ਲਿਖਿਆ ਸੁਣਦੇ ਇੱਥੇ ਉਹਨਾਂ ਨੇ ਜਿਹੜਾ ਅੰਗਰੇਜ਼ਾਂ ਵੇਲੇ ਦਾ ਥਾਣਾ ਬਣਾਇਆ ਖਣੀ 1947 ਦਾ ਉਹ ਆਂਦਾ ਵਿਸ਼ਵ ਦੀ ਮੈਂ ਬੜੇ ਟਾਪ ਦਾ ਰੰਗ ਕਰਾਇਆ ਇੱਥੇ ਕਹਿੰਦਾ ਚੈੱਕ ਕਰੋ ਇਸ ਕਰਕੇ ਕੋ ਚੰਗੇ ਵੀ ਬੈਠੇ ਆ ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ पर एक ਗਾਲ ਨੂੰ ਨੋਟ ਕਰੋ ਕਿ ਲੋਕਾਂ ਤੇ ਦਬਕੇ ਨਾ ਮਾਰੋ ਲੋਕ ਤੁਹਾਡੇ ਕੋਲ ਆਪਦੀਆਂ ਜਦੋਂ ਯਾਦ ਰੱਖੋ ਗੱਲ ਜਦੋਂ ਕਿਸੇ ਨੂੰ ਘਰੇ ਕੋਈ ਕੁੱਟਣ ਆਉਂਦਾ ਉਦੋਂ ਕੋਈ ਇਹ ਨਹੀਂ ਕਹਿੰਦਾ ਹਾਏ ਰੱਬਾ ਬਚਾ ਲਾ ਉਹ ਕਹਿੰਦਾ 100 ਨੰਬਰ 'ਤੇ ਓਏ ਫੋਨ ਕਰੋ 112 ਤੇ ਫੋਨ ਕਰੋ ਜਦੋਂ ਕਿਸੇ ਤੇ ਅਤਿਆਚਾਰ ਹੁੰਦਾ ਜਾਂ ਗੋਲੀਆਂ ਚੱਲਦੀਆਂ ਜਾਂ ਬਲਾਤਕਾਰ ਹੁੰਦੇ ਆ ਉਦੋਂ ਕੋਈ ਮੈਂ ਮਾਫੀ ਚਾਹੁੰਦਾ ਉਦਾਹਰਨ ਦੇਣੀ ਪਊਗੀ ਕੋਈ ਧਰਮ ਸਥਾਨ ਤੇ ਨਹੀਂ ਜਾਂਦਾ ਉਦੋਂ ਉਹ ਤੁਹਾਡੇ ਕੋਲੇ ਆਉਂਦਾ ਕਿ ਬਾਈ ਜੀ ਇਨਸਾਫ ਦਿਓ ਤੇ ਜੇਕਰ ਕਿਸੇ ਧੀ ਭੈਣ ਦੇ ਨਾਲ ਦੁਰਵਿਵਹਾਰ ਹੋਇਆ ਜਾਂ ਉਹਦੇ ਨਾਲ ਮੈਂ ਕਿੰਨਾ ਵੀ ਕੁਝ ਗਲਤ ਹੋਇਆ ਤੇ ਜੇਕਰ ਤੁਸੀਂ ਮੂੰਹ ਮੋੜ ਕੇ ਪਾਸੇ ਲੰਘਦੇ ਆ ਤਾਂ ਰੱਬ ਦੇ ਘਰ ਦੇਣੀਆਂ ਦੇਣੀਆਂ ਬਹੁਤ ਔਖੀਆਂ ਹੋ ਜਾਣੀਆਂ ਕਿਉਂਕਿ ਮਹਾਰਾਜ ਨੇ ਤੁਹਾਡੀ ਡਿਊਟੀ ਲਈ ਉਸ ਕੁਰਸੀ ਤੇ ਬੈਣਦੀ ਤੇ ਆਪ ਦਾ ਤੁਸੀਂ ਕੰਮ ਉਹ ਚੰਗਾ ਕਰੋ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ